Ready.
Shaheed Ranjit Singh youth sports club registered Hambowal ਬੇਟ ਵੱਲੋਂ ਮਿਤੀ ਅੱਠ ਨੌਂ ਮਾਰਚ ਦੋ ਹਜ਼ਾਰ ਪੱਚੀ ਨੂੰ ਨੌਵਾਂ ਸ਼ਾਨਦਾਰ ਪੇਂਡੂ ਖੇਡ ਮੇਲਾ ਕਰਵਾਇਆ ਜਾ ਰਿਹਾ, ਜਿਸ ਵਿੱਚ ਫੁੱਟਬਾਲ ਅੰਡਰ ਚੌਦਾਂ ਤੇ ਫੁੱਟਬਾਲ ਅੰਡਰ ਸਤਾਰਾਂ ਅਤੇ ਨੌਂ ਮਾਰਚ ਨੂੰ ਦਸਤਾਰਬੰਦੀ ਮੁਕਾਬਲੇ ਤੇ ਨੌਂ ਮਾਰਚ ਨੂੰ ਹੀ ਵਾਲੀਬਾਲ ਸ਼ੂਟਿੰਗ ਦੇ ਮੁਕਾਬਲੇ ਕਰਾਏ ਜਾਣਗੇ। ਇਸ ਤੋਂ ਇਲਾਵਾ ਐਥਲੈਟਿਕ ਲੜਕੇ ਤੇ ਲੜਕੀਆਂ ਦੀ, ਇਹ ਵੀ ਨੌਂ ਮਾਰਚ ਨੂੰ ਕਰਵਾਏ ਜਾਣਗੇ। ਇਸ ਤੋਂ ਇਲਾਵਾ ਲੜਕੀਆਂ ਦਾ ਫੁੱਟਬਾਲ ਦਾ ਸ਼ੋਅ ਮੈਚ ਮਿਤੀ ਨੌਂ ਮਾਰਚ ਨੂੰ ਕਰਵਾਇਆ ਜਾਵੇਗਾ ਅਤੇ ਇਸ ਦੇ ਨਾਲ ਹੀ ਚਾਲੀ ਸਾਲਾ ਚਾਲੀ ਸਾਲਾ ਫੁੱਟਬਾਲ ਦਾ ਵੀ ਸ਼ੋਅ ਮੈਚ ਨੌਂ ਮਾਰਚ ਨੂੰ ਕਰਵਾਇਆ ਜਾਊਗਾ। ਸਥਾਨ ਆ ਜੀ, ਸਥਾਨ ਸ਼ਹੀਦ ਰਣਜੀਤ ਸਿੰਘ ਖੇਡ ਸਟੇਡੀਅਮ, ਰੋਪੜ ਰੋਡ, ਪਿੰਡ ਹੰਬੋਵਾਲ ਬੇਟ, ਨੇੜੇ ਮਾਛੀਵਾੜਾ ਸਾਹਿਬ। ਬੜੇ ਹੀ ਧੂਮਧਾਮ ਨਾਲ ਜਿਹੜਾ ਨੌਵਾਂ ਸ਼ਾਨਦਾਰ ਪੇਂਡੂ ਖੇਡ ਮੇਲਾ ਕਰਵਾਇਆ ਜਾ ਰਿਹਾ, ਜਿਸ ਵਿੱਚ ਫੁੱਟਬਾਲ ਅੰਡਰ ਚੌਦਾਂ, ਅੰਡਰ ਸਤਾਰਾਂ, ਵਾਲੀਬਾਲ ਸ਼ੂਟਿੰਗ, ਕੁੜੀਆਂ ਦਾ ਫੁੱਟਬਾਲ ਦਾ ਸ਼ੋਅ ਮੈਚ ਤੇ ਚਾਲੀ ਸਾਲ ਦੀ ਉਮਰ ਵਾਲਿਆਂ ਦਾ ਵੀ ਜਿਹੜਾ ਸ਼ੋਅ ਮੈਚ ਕਰਵਾਇਆ ਜਾਊਗਾ। ਨੌਂ ਮਾਰਚ ਨੂੰ ਪਹਿਲਾ ਦਸਤਾਰਬੰਦੀ ਮੁਕਾਬਲਾ ਵੀ ਕਰਵਾਇਆ ਜਾਊਗਾ। ਸੋ ਬੇਨਤੀ ਆ ਸ਼ਹੀਦ ਰਣਜੀਤ ਸਿੰਘ ਯੂਥ ਸਪੋਰਟਸ ਕਲੱਬ ਪਿੰਡ ਹੰਬੋਵਾਲ ਬੇਟ ਵੱਲੋਂ ਵੀ ਮਿਤੀ ਅੱਠ ਨੌਂ ਮਾਰਚ ਨੂੰ ਪਿੰਡ ਹੰਬੋਵਾਲ ਬੇਟ ਸਟੇਡੀਅਮ ਵਿੱਚ ਪਹੁੰਚੋ ਅਤੇ ਟੂਰਨਾਮੈਂਟ ਦਾ ਆਨੰਦ ਮਾਣੋ। ਧੰਨਵਾਦ, thank you.